ਆਤਮਾ ਦੀ ਸਾਮਰਥ ਦੇ ਬਾਰੇ ਸਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਫਸਟ ਆਫ ਆਲ ਤਾਂ ਸਾਨੂੰ ਪਵਿੱਤਰ ਆਤਮਾ ਦੇ ਬਾਰੇ ਵਿੱਚ ਪਤਾ ਹੋਣਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਬਹੁਤ ਸਾਰੇ ਲੋਕ ਆ ਜਿਹੜੇ ਆਪਣੀਆਂ ਮਰਜ਼ੀਆਂ ਕਰਦੇ ਆ, ਪਰ ਨਾਮ ਪਵਿੱਤਰ ਆਤਮਾ ਦਾ ਯੂਜ਼ ਕਰਦੇ ਆ। ਉਹਨਾਂ ਨੇ ਆਪਣੇ ਮਨ ਦੀ ਕੋਈ ਗੱਲ ਕਹਿਣੀ ਹੁੰਦੀ ਆ ਤੇ ਕਹਿ ਦੇਣਗੇ ਜੀ ਸਾਨੂੰ ਪਵਿੱਤਰ ਆਤਮਾ ਨੇ ਇੱਦਾਂ ਕਿਹਾ ਆ, ਸਾਨੂੰ ਪਵਿੱਤਰ ਆਤਮਾ ਨੇ ਇੱਦਾਂ ਕਿਹਾ, ਸਾਨੂੰ ਪਵਿੱਤਰ ਆਤਮਾ ਕਹਿੰਦਾ ਸੀ ਫਲਾਨੇ ਨੂੰ ਜਾ ਕੇ ਆਹ ਕਹਿ ਦੇ। ਪਰ ਅਸਲ ਵਿੱਚ ਉਹ ਉਹਨਾਂ ਦੇ ਆਪਣੇ ਹੀ ਮਨ ਦੀ ਗੱਲ ਹੁੰਦੀ ਆ। ਪਵਿੱਤਰ ਆਤਮਾ ਕਦੀ ਵੀ ਪਰਮੇਸ਼ਵਰ ਦੇ ਵਚਨ ਦੀ ਖਿਲਾਫਤ ਵਿੱਚ ਕੋਈ ਵੀ ਗੱਲ ਨਹੀਂ ਕਰਦਾ। ਸਮਝ ਰਹੇ ਹੋ? ਕਿਉਂਕਿ ਕੋਈ ਵੀ ਮਤਲਬ ਪਰਮੇਸ਼ਵਰ ਆਪਣੇ ਹੀ ਵਚਨ ਦੀ ਖਿਲਾਫਤ ਦੇ ਵਿੱਚ ਗੱਲ ਕਿਉਂ ਕਰੂਗੇ? ਪਵਿੱਤਰ ਆਤਮਾ ਮਤਲਬ ਪਰਮੇਸ਼ਵਰ ਦਾ ਆਤਮਾ। ਹਾਲੇਲੂਇਆ। ਸੋ ਇਸ ਗੱਲ ਨੂੰ ਤੇ ਨਾ ਬੜਾ ਜ਼ਿਆਦਾ ਗੌਰ ਦੇ ਵਿੱਚ ਰੱਖੋ ਕਿ ਕਦੀ ਵੀ ਆਪਣੇ ਮਨ ਦੀ ਗੱਲ ਪਵਿੱਤਰ ਆਤਮਾ ਕਹਿ ਕੇ ਨਾ ਕਰੋ। ਅਦਰਵਾਈਜ਼ ਅਸੀਂ ਬਹੁਤ ਵੱਡੇ ਖਤਰੇ ਨੂੰ ਆਪਣੇ ਜੀਵਨ ਦੇ ਵਿੱਚ ਜਿਹੜਾ ਆ ਸੱਦਾ ਦੇ ਦਿੰਦੇ ਆ। ਜਦੋਂ ਅਸੀਂ ਗੱਲ ਆਪਣੀ ਕਹਿਣੀ ਹੁੰਦੀ ਆ ਤੇ ਨਾਮ ਪਵਿੱਤਰ ਆਤਮਾ ਦਾ ਵਰਤ ਲੈਂਦੇ ਆ। ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਪਵਿੱਤਰ ਆਤਮਾ ਕੀ ਆ, ਪਵਿੱਤਰ ਆਤਮਾ ਦਾ ਸੁਭਾਅ ਕੀ ਆ। ਔਰ ਫਿਰ ਅਸੀਂ ਉਸ ਚੀਜ਼ ਤੋਂ ਵਾਕਿਫ ਹੋਣੇ ਚਾਹੀਦੇ ਆ ਕਿ ਮੇਰੇ ਨਾਲ ਕਿਹੜਾ ਆਤਮਾ ਗੱਲ ਕਰ ਰਿਹਾ ਆ, ਮੇਰਾ ਆਤਮਾ, ਦੁਸ਼ਟ ਆਤਮਾ ਜਾਂ ਪਰਮੇਸ਼ਵਰ ਦਾ ਪਵਿੱਤਰ ਆਤਮਾ। ਪਹਿਚਾਣ ਹੀ ਨਹੀਂ ਹੁੰਦੀ, ਸਿੱਧਾ ਹੀ ਜਾ ਕੇ ਸਾਨੂੰ ਜੀ ਪਵਿੱਤਰ ਆਤਮਾ ਨੇ ਆਹ ਗੱਲ ਕਹੀ। ਔਰ ਅਗਰ ਤੁਹਾਨੂੰ ਪਵਿੱਤਰ ਆਤਮਾ ਨੇ ਕਿਹਾ ਕਿ ਤੁਹਾਡਾ ਫਾਇਦਾ ਹੋਣ ਵਾਲਾ ਆ, ਬਹੁਤ ਸਾਰੇ ਲੋਕੀ ਸਾਨੂੰ ਕਹਿੰਦੇ ਜੀ ਪਵਿੱਤਰ ਆਤਮਾ ਨੇ ਕਿਹਾ ਤੁਸੀਂ ਆਹ ਵਾਲਾ ਕੰਮ ਕਰ ਲਓ, ਤੁਹਾਡਾ ਇਹਦੇ ਵਿੱਚ ਬੜਾ ਫਾਇਦਾ। ਜਿੱਥੇ ਆਣ ਕੇ ਤੁਸੀਂ ਸਾਨੂੰ ਇਹ ਗੱਲ ਕਹਿ ਦੋਗੇ ਨਾ ਸਾਨੂੰ ਪਵਿੱਤਰ ਆਤਮਾ ਨੇ ਕਿਹਾ, ਅਸੀਂ ਉੱਥੇ ਤੁਹਾਨੂੰ ਟੋਕ ਨਹੀਂ ਸਕਦੇ। ਅਸੀਂ ਤੁਹਾਡੇ ਉਸ ਫੈਸਲੇ ਨੂੰ ਅਸੀਂ ਕਦੀ ਵੀ ਰੱਦ ਨਹੀਂ ਕਰਾਂਗੇ। ਤੁਹਾਡੀ ਜ਼ਿੰਦਗੀ ਦਾ ਅਗਰ ਉਹ ਫੈਸਲਾ ਆ, ਤੁਸੀਂ ਆਣ ਕੇ ਕਹੋਗੇ ਨਾ ਕਿ ਪਾਸਟਰ ਜੀ ਸਾਨੂੰ ਪਵਿੱਤਰ ਆਤਮਾ ਨੇ ਕਿਹਾ ਕਿ ਸਾਰਾ ਟੱਬਰ ਕੈਨੇਡਾ ਨੂੰ ਚੱਲ ਜਾਓ, ਤਾਂ ਮੈਂ ਤੁਹਾਨੂੰ ਕਦੀ ਨਹੀਂ ਕਹੂੰਗੀ ਕਿ ਤੁਸੀਂ ਨਾ ਜਾਓ, ਕਿਉਂਕਿ ਤੁਸੀਂ ਨਾਮ ਇੰਨਾ ਵੱਡਾ ਲੈ ਲਿਆ, ਤੁਸੀਂ ਰੈਫਰੈਂਸ ਇੰਨਾ ਵੱਡਾ ਦੇ ਦਿੱਤਾ ਜਿਸ ਰੈਫਰੈਂਸ ਨੂੰ ਮੈਂ ਬ੍ਰੇਕ ਨਹੀਂ ਕਰ ਸਕਦੀ। ਪਰ ਅਗਰ ਪਵਿੱਤਰ ਆਤਮਾ ਤੁਹਾਨੂੰ ਕਿਸੇ ਜਗ੍ਹਾ ਤੇ ਭੇਜਦਾ ਆ ਜਾਂ ਕੋਈ ਕੰਮ ਕਰਨ ਦੇ ਲਈ ਕਹਿੰਦਾ ਆ, ਤੁਹਾਨੂੰ ਪਤਾ ਉੱਥੇ ਹਮੇਸ਼ਾ ਜ਼ਿੰਦਗੀ ਹੋਊਗੀ, ਉੱਥੇ ਹਮੇਸ਼ਾ ਬਚਾਅ ਹੋਏਗਾ, ਉੱਥੇ ਹਮੇਸ਼ਾ ਪਰਮੇਸ਼ਵਰ ਦੀ ਮਹਿਮਾ ਹੋਏਗੀ।
ਪਰ ਅਗਰ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਪਵਿੱਤਰ ਆਤਮਾ ਨੇ ਕਿਹਾ ਜੀ ਤੂੰ 1 ਲੱਖ ਰੁਪਈਆ ਫਲਾਨੇ ਨੂੰ ਦੇ ਦੇ ਤੇ ਤੇਰਾ 2 ਲੱਖ ਹੋ ਜਾਣਾ, ਇਦਾਂ ਦੀਆਂ ਗੱਲਾਂ ਵੀ ਲੈ ਕੇ ਸਾਡੇ ਕੋਲ ਬਹੁਤ ਸਾਰੇ ਲੋਕੀ ਆਉਂਦੇ ਆ ਕਿ ਪਵਿੱਤਰ ਆਤਮਾ ਨੇ ਕਿਹਾ ਕਿ ਤੂੰ 1 ਲੱਖ ਰੁਪਏ ਦੀ ਇਨਵੈਸਟਮੈਂਟ ਇਹਦੇ ਕੋਲੇ ਕਰ ਦੇ ਤੇ ਤੇਰਾ ਜਿਹੜਾ ਮਹੀਨੇ 'ਚ ਹੀ ਜਾਂ ਸਾਲ ਵਿੱਚ 2 ਲੱਖ ਰੁਪਇਆ ਹੋ ਜਾਣਾ। ਤੇ ਪਾਸਟਰ ਜੀ ਹੁਣ ਤੇ ਉਹ ਪੈਸੇ ਲੈ ਕੇ ਭੱਜ ਗਿਆ, ਦੱਸੋ ਕੀ ਕਰੀਏ? ਤੁਹਾਨੂੰ ਕੀ ਲੱਗਦਾ ਪਵਿੱਤਰ ਆਤਮਾ ਤੁਹਾਡੇ ਨਾਲ ਧੋਖਾ ਕਰੇਗਾ? ਉਹ ਪਰਮੇਸ਼ਵਰ ਦਾ ਆਤਮਾ ਆ, ਉਹ ਧੋਖੇ ਦਾ ਆਤਮਾ ਨਹੀਂ ਆ। ਵਚਨ ਦੇ ਵਿੱਚ ਲਿਖਿਆ ਆ, ਜਿਹੜੀਆਂ ਸੋਚਾਂ ਮੈਂ ਤੁਹਾਡੇ ਵਾਸਤੇ ਸੋਚਦਾ ਆ ਉਹ ਫਾਇਦੇ ਦੀਆਂ ਆ, ਹਾਨੀ ਦੀਆਂ ਨਹੀਂ ਆ, ਲਾਭ ਦੀਆਂ ਆ। ਉਹ ਚੰਗੀਆਂ ਆ, ਭਲਾਈ ਦੀਆਂ ਆ, ਬੁਰੀਆਂ ਨਹੀਂ, ਬੁਰਿਆਈ ਦੀਆਂ ਨਹੀਂ। ਤਾਂ ਫਿਰ ਪਵਿੱਤਰ ਆਤਮਾ ਆਪਣੇ ਹੀ ਬੱਚਿਆਂ ਨੂੰ ਕਿਉਂ ਖੱਜਲ ਕਰੂਗਾ, ਕਿਉਂ ਧੋਖਾ ਦੇਊਗਾ? ਪਰ ਹਕੀਕਤ ਕੀ ਹੈ ਕਿ ਸਾਡਾ ਆਪਣਾ ਹੀ ਲਾਲਚ, ਸਾਡਾ ਆਪਣਾ ਮਨ, ਸਾਡਾ ਆਤਮਾ ਕਹਿ ਰਿਹਾ ਹੈ ਕਿ ਤੂੰ ਇੱਥੇ ਇਨਵੈਸਟਮੈਂਟ ਕਰ, ਕਿਉਂਕਿ ਜਿਹੜੀਆਂ ਗੱਲਾਂ ਅਸੀਂ ਸੁਣੀਆਂ ਉਹ ਸਾਨੂੰ ਇਦਾਂ ਲੱਗੀਆਂ ਜਿੱਦਾਂ ਬਹੁਤ ਫਾਇਦੇ ਦੀਆਂ ਆ। ਅਸੀਂ ਉਹਨਾਂ ਗੱਲਾਂ ਵਿੱਚ ਭਰਮਾਏ ਗਏ ਤੇ ਅਸੀਂ ਨਾਮ ਲੈ ਲਿਆ ਪਵਿੱਤਰ ਆਤਮਾ ਦਾ, ਕਿਉਂਕਿ ਸਾਨੂੰ ਤਾਂ ਇਦਾਂ ਲੱਗਦਾ ਕਿ ਆਲ ਦਾ ਟਾਈਮ ਸਾਡੇ ਨਾਲ ਪਵਿੱਤਰ ਆਤਮਾ ਹੀ ਗੱਲ ਕਰਦਾ ਆ। ਪਰ ਪਵਿੱਤਰ ਆਤਮਾ ਹੈ ਕੀ? ਪਵਿੱਤਰ ਆਤਮਾ ਜਦੋਂ ਇੱਕ ਆਤਮਾ ਜਿਹਦੇ ਵਿੱਚੋਂ ਹਰ ਪ੍ਰਕਾਰ ਦੀ ਬੁਰਿਆਈ ਖਤਮ ਹੋ ਜਾਂਦੀ ਆ, ਜਿਹਦੇ ਵਿੱਚੋਂ ਹਰ ਪ੍ਰਕਾਰ ਦਾ ਪਾਪ ਖਤਮ ਹੋ ਜਾਂਦਾ ਆ, ਜਿਹਦੇ ਅੰਦਰੋਂ ਹਰ ਪ੍ਰਕਾਰ ਦਾ ਝੂਠ ਖਤਮ ਹੋ ਜਾਂਦਾ, ਹਰ ਪ੍ਰਕਾਰ ਦਾ ਫਰੇਬ ਖਤਮ ਹੋ ਜਾਂਦਾ, ਹਰ ਪ੍ਰਕਾਰ ਦੀ ਨਫ਼ਰਤ ਖਤਮ ਹੋ ਜਾਂਦੀ, ਹਰ ਪ੍ਰਕਾਰ ਦੀ ਕਿੰਤੂ ਪਰੰਤੂ ਖਤਮ ਹੋ ਜਾਂਦੀ, ਹਰ ਉਹ ਚੀਜ਼ ਜੋ ਪਰਮੇਸ਼ਵਰ ਨੂੰ ਪਸੰਦ ਨਹੀਂ ਆ, ਜਦੋਂ ਕਿਸੇ ਆਤਮਾ ਦੇ ਵਿੱਚੋਂ ਹਰ ਬੁਰਾਈ ਖਤਮ ਹੋ ਜੇ ਤੇ ਉਹ ਆਤਮਾ ਕੀ ਬਚੇਗਾ? ਪਵਿੱਤਰ ਆਤਮਾ। ਕਿਉਂਕਿ ਉਸ ਤੋਂ ਪਹਿਲਾਂ ਕੀ ਆ? ਉਹ ਇੱਕ ਸਧਾਰਨ ਆਤਮਾ ਆ, ਤੇ ਸਧਾਰਨ ਆਤਮਾ ਦੇ ਵਿੱਚ ਕੀ ਆ? ਲਾਲਚ ਵੀ ਆ, ਫਰੇਬ ਆ, ਨਫ਼ਰਤ ਆ, ਈਰਖਾ ਆ, ਵਿਭਚਾਰ ਆ, ਬਹੁਤ ਬੁਰਾਈਆਂ ਆ, ਆਪਣੇ ਫਾਇਦੇ ਦੀਆਂ ਸੋਚਦਾ। ਇੱਕ ਸਧਾਰਨ ਆਤਮਾ, ਇੱਕ ਸਧਾਰਨ ਇਨਸਾਨ ਦੀ ਗੱਲ ਕਰੋ, ਕਿਉਂਕਿ ਇਹ ਜਿਹੜਾ ਜਿਸਮ ਆ ਨਾ, ਇਹ ਇੱਕ ਕਾਸਟਿਊਮ ਆ, ਇਹ ਇੱਕ ਆਤਮਾ ਦਾ ਵਸਤਰ ਆ। ਅਗਰ ਆਤਮਾ ਇਹਦੇ ਵਿੱਚੋਂ ਨਿਕਲ ਜਾਏ ਤਾਂ ਜਿਸਮ ਕੁਝ ਵੀ ਨਹੀਂ ਹੈ। ਇਹਦੇ ਅੰਦਰ ਇੱਕ ਆਤਮਾ ਆ ਜਿਹੜਾ ਇਸ ਜਿਸਮ ਨੂੰ ਲਈ ਫਿਰਦਾ ਆ। ਖੁਆਇਸ਼ ਜਿਸਮ ਦੀ ਨਹੀਂ ਆ, ਖੁਆਇਸ਼ ਇਸ ਜਿਸਮ ਦੇ ਅੰਦਰ ਜਿਹੜਾ ਆਤਮਾ ਆ ਉਹਦੀ ਹੁੰਦੀ ਆ। ਸਮਝਦੇ ਹੋ ਇਸ ਗੱਲ ਨੂੰ? ਤਾਂ ਜਦੋਂ ਇੱਕ ਸਧਾਰਨ ਇਨਸਾਨ ਦੇ ਜੀਵਨ ਵੱਲ ਨੂੰ ਤੁਸੀਂ ਦੇਖੋਗੇ, ਉਹਦੀਆਂ ਜ਼ਰੂਰਤਾਂ ਸਧਾਰਨ ਹੋਣਗੀਆਂ, ਸੰਸਾਰਕ ਹੋਣਗੀਆਂ, ਉਹਦੀਆਂ ਖੁਆਇਸ਼ਾਂ ਸਧਾਰਨ ਤੇ ਸੰਸਾਰਕ ਹੋਣਗੀਆਂ।
ਪਰ ਇੱਕ ਆਤਮਿਕ ਇਨਸਾਨ, ਜਦੋਂ ਤੁਸੀਂ ਉਹਦੇ ਜੀਵਨ ਵਿੱਚ ਝਾਤੀ ਮਾਰੋਗੇ, ਉਹਦੀਆਂ ਜ਼ਰੂਰਤਾਂ ਵੀ ਹੋਰ ਹੋਣਗੀਆਂ, ਉਹਦੀਆਂ ਖੁਆਇਸ਼ਾਂ ਵੀ ਹੋਰ ਹੋਣਗੀਆਂ, ਉਹਦੀਆਂ ਗੱਲਾਂ ਬਾਤਾਂ ਵੀ ਹੋਰ ਹੋਣਗੀਆਂ। ਇੱਕ ਸਧਾਰਨ ਇਨਸਾਨ, ਅਗਰ ਉਹ ਔਰਤ ਆ ਤਾਂ ਉਹ ਔਰਤਾਂ ਵਿੱਚ ਬੈਠੇਗੀ ਤਾਂ ਸੂਟਾਂ ਦੀਆਂ ਗੱਲਾਂ ਕਰੇਗੀ, ਗਹਿਣਿਆਂ ਦੀਆਂ ਗੱਲਾਂ ਕਰੇਗੀ, ਨੂੰਹ ਸੱਸ ਦੀਆਂ ਗੱਲਾਂ ਕਰਨਗੇ, ਰਿਸ਼ਤੇਦਾਰਾਂ ਦੀਆਂ ਗੱਲਾਂ ਕਰਨਗੇ। ਇੱਕ ਮਰਦ ਆ, ਉਹ ਆਪਣੇ ਦੋਸਤਾਂ ਮਿੱਤਰਾਂ ਵਿੱਚ, ਕਿਤੇ ਸਾਕ ਸੰਬੰਧੀਆਂ ਵਿੱਚ ਬੈਠੇਗਾ ਤਾਂ ਜ਼ਮੀਨ ਦੀ ਗੱਲ ਕਰੇਗਾ, ਕਾਰੋਬਾਰ ਦੀ ਗੱਲ ਕਰੇਗਾ, ਪੈਸੇ ਧੇਲੇ ਦੀ ਗੱਲ ਕਰੇਗਾ, ਔਲਾਦ ਦੀ ਗੱਲ ਕਰੇਗਾ। ਇਹ ਕੀ ਆ? ਇੱਕ ਸਧਾਰਨ ਇਨਸਾਨ ਦੀ ਪਹਿਚਾਨ। ਪਰ ਜਿਹਦਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਕਾਇਮ ਹੋ ਗਿਆ, ਜਦ ਉਹ ਕਿਸੇ ਨਾਲ ਬੈਠੇਗਾ ਤੇ ਉਹ ਉਸ ਜਗ੍ਹਾ ਤੇ ਪਰਮੇਸ਼ਵਰ ਦੀ ਗੱਲ ਕਰੇਗਾ, ਪਰਮੇਸ਼ਵਰ ਦੇ ਵਚਨ ਦੀ ਗੱਲ ਕਰੇਗਾ। ਉਹਦੀ ਗੱਲਬਾਤ ਹੋਰ ਹੋਊਗੀ, ਉਹਦੀਆਂ ਗੱਲਾਂ ਵਿੱਚ ਚਿੰਤਾ ਨਹੀਂ ਹੋਊਗੀ, ਉਹਦੀਆਂ ਗੱਲਾਂ ਵਿੱਚ ਫਿਕਰ ਨਹੀਂ ਹੋਊਗਾ, ਉਹਦੀਆਂ ਗੱਲਾਂ ਦੇ ਵਿੱਚ ਹੌਸਲਾ, ਤਸੱਲੀ, ਦਲੇਰੀ, ਪਰਮੇਸ਼ਵਰ ਦੀ ਰਜ਼ਾ ਹੋਏਗੀ। ਜਦੋਂ ਸਧਾਰਨ ਆਤਮਾ ਦੇ ਵਿੱਚੋਂ ਗਲਤ ਚੀਜ਼ਾਂ ਨਿਕਲ ਜਾਣ, ਮਤਲਬ ਇਹ ਹਾਲ ਆ, ਇੱਥੋਂ ਲਾਈਟ ਚਲੀ ਜਾਏ ਤਾਂ ਪਿੱਛੇ ਕੀ ਬਚੇਗਾ? ਹਨੇਰਾ। ਤੇ ਹਨੇਰਾ ਆ, ਲਾਈਟ ਆ ਜਾਵੇ ਤਾਂ ਕੀ ਹੋ ਜਾਏਗਾ? ਚਾਨਣ। ਮਤਲਬ ਦੋ ਚੀਜ਼ਾਂ ਆ, ਇੱਕ ਡਾਰਕਨੈਸ ਤੇ ਇੱਕ ਲਾਈਟ, ਹਨੇਰਾ ਤੇ ਚਾਨਣ। ਦੋਹਾਂ ਚੋਂ ਇੱਕ ਚੀਜ਼ ਨਿਕਲੇਗੀ ਤਾਂ ਦੂਜੀ ਉੱਥੇ ਹਾਜ਼ਰ ਹੋਊਗੀ। ਅਗਰ ਸਾਡੇ ਅੰਦਰੋਂ ਪਿਓਰਿਟੀ ਨਿਕਲ ਜਾਏ, ਸਾਡੇ ਅੰਦਰੋਂ ਜਿਹੜਾ ਸਾਡਾ ਖਾਲਸ ਸੁਭਾਅ ਆ, ਅਗਰ ਸੱਚਾਈ ਸਾਡੇ ਅੰਦਰੋਂ ਨਿਕਲ ਜਾਏ ਤਾਂ ਪਿੱਛੇ ਕੀ ਬਚੇਗਾ? ਝੂਠ। ਸਾਡੇ ਅੰਦਰੋਂ ਸਬਰ ਸੰਤੋਖ ਨਿਕਲ ਜਾਏ ਤਾਂ ਪਿੱਛੇ ਕੀ ਹੋਏਗਾ? ਲਾਲਚ। ਪਵਿੱਤਰਤਾਈ ਨਿਕਲ ਜਾਏ ਤਾਂ ਪਿੱਛੇ ਕੀ ਹੋਏਗਾ? ਵਿਭਚਾਰ। ਹੁਣ ਅਗਰ ਸਾਡੇ ਵਿੱਚੋਂ ਚੰਗਿਆਈਆਂ ਨਿਕਲ ਜਾਣ ਤਾਂ ਸਾਡਾ ਆਤਮਾ ਕੀ ਹੋ ਜਾਏਗਾ? ਦੁਸ਼ਟ ਆਤਮਾ, ਕਿਉਂਕਿ ਸਿਰਫ ਦੁਸ਼ਟਪੁਣਾ ਪਿੱਛੇ ਬਚੇਗਾ। ਸਮਝ ਰਹੇ ਤੁਸੀਂ ਇਸ ਗੱਲ ਨੂੰ? ਅਗਰ ਚੰਗੀਆਂ ਚੀਜ਼ਾਂ ਨਿਕਲ ਜਾਣ ਤਾਂ ਪਿੱਛੇ ਕੀ ਰਹੇਗਾ? ਬੁਰੀਆਂ ਚੀਜ਼ਾਂ। ਤੇ ਅਗਰ ਬੁਰਾਈ ਨਿਕਲ ਜਾਏ ਤਾਂ ਫਿਰ ਪਿੱਛੇ ਕੀ ਹੋਏਗਾ? ਚੰਗਿਆਈ, ਪਵਿੱਤਰਤਾਈ। ਤਾਂ ਫਿਰ ਆਤਮਾ ਕੀ ਬਣ ਜਾਏਗਾ? ਪਵਿੱਤਰ ਆਤਮਾ। ਤਾਂ ਸਮਝ ਆ ਗਈ ਪਵਿੱਤਰ ਆਤਮਾ ਕਿੱਦਾਂ ਮਿਲਦਾ ਆ? ਪਵਿੱਤਰ ਆਤਮਾ ਤੁਸੀਂ ਕਿਤਿਓਂ ਲੈਣ ਨਹੀਂ ਜਾਣਾ, ਤੁਹਾਡੇ ਲਈ ਪਰਮੇਸ਼ਵਰ ਨੇ ਠਹਿਰਾ ਦਿੱਤਾ ਜਦੋਂ ਤੁਸੀਂ ਤੌਬਾ ਕਰ ਲਈ।
ਜਦੋਂ ਅਸੀਂ ਤੌਬਾ ਕੀਤੀ, ਤੌਬਾ ਕਿਸ ਚੀਜ਼ ਦੀ ਕੀਤੀ ਸੀ? ਇਹੀ ਕੀਤੀ ਸੀ ਕਿ ਅਸੀਂ ਪਾਪੀ ਗੁਨਾਹਗਾਰ ਹਾਂ, ਪ੍ਰਭੂ ਸਾਡੇ ਪਾਪ ਗੁਨਾਹ ਸਾਨੂੰ ਮਾਫ ਕਰੋ ਤੇ ਸਾਨੂੰ ਪਵਿੱਤਰਤਾਈ ਬਖਸ਼ੋ, ਸਾਨੂੰ ਇੱਕ ਸੁਧਰਿਆ ਹੋਇਆ ਜੀਵਨ ਬਖਸ਼ੋ। ਭਾਵ ਅਸੀਂ ਇੱਕ ਨਵੀਂ ਇਨਸਾਨੀਅਤ ਨੂੰ ਪਹਿਨ ਲਿਆ। ਜਦੋਂ ਬਪਤਿਸਮਾ ਲਿਆ ਤੇ ਕੀ ਹੋਇਆ? ਨਵੀਂ ਇਨਸਾਨੀਅਤ ਨੂੰ ਪਹਿਨ ਲਿਆ। ਜਦੋਂ ਪਾਣੀ ਦੇ ਹੇਠਾਂ ਜਾਂਦੇ ਆ, ਉਹਦਾ ਅਰਥ ਕੀ ਹੁੰਦਾ ਕਿ ਪੁਰਾਣੀ ਇਨਸਾਨੀਅਤ ਵਿੱਚ ਦਫਨ ਹੋਣਾ, ਕਿ ਮੈਂ ਪੁਰਾਣੀ ਇਨਸਾਨੀਅਤ ਵਿੱਚ ਮਰ ਰਿਹਾ ਹਾਂ। ਔਰ ਜਦੋਂ ਅਸੀਂ ਬਾਹਰ ਆਉਂਦੇ ਤੇ ਉਹਨੂੰ ਕੀ ਕਹਿੰਦੇ? ਨਵਾਂ ਜਨਮ ਪਾਇਆ ਹੋਣਾ। ਉਹ ਜਨਮ ਜਿਹਦੇ ਵਿੱਚ ਕੋਈ ਪਾਪ ਨਹੀਂ, ਜਿਹਦੇ ਵਿੱਚ ਕੋਈ ਬੁਰਾਈ ਨਹੀਂ। ਤਦ ਪਵਿੱਤਰ ਆਤਮਾ ਦਾ ਵਰਦਾਨ ਸਾਨੂੰ ਮਿਲਦਾ। ਪਵਿੱਤਰ ਆਤਮਾ ਕੀ ਹੈ? ਇੱਕ ਵਰਦਾਨ, ਇੱਕ ਦਾਨ ਦੇ ਰੂਪ ਵਿੱਚ ਪਰਮੇਸ਼ਵਰ ਸਾਨੂੰ ਦਿੰਦੇ ਆ, ਗਿਫਟ ਆ ਪਰਮੇਸ਼ਵਰ ਦਾ ਇੱਕ, ਕਿਉਂਕਿ ਅਸੀਂ ਆਪਣੇ ਅੰਦਰੋਂ ਬਦੀ ਨੂੰ ਖਤਮ ਕੀਤਾ ਤੇ ਬਦੀ ਖਤਮ ਹੋ ਗਈ ਤੇ ਭਲਾਈ ਆ ਗਈ, ਤੇ ਹੁਣ ਆਤਮਾ ਕੀ ਹੋ ਗਿਆ? ਪਵਿੱਤਰ ਆਤਮਾ। ਅਗਰ ਕੋਈ ਵੀ ਜਣਾ ਪਵਿੱਤਰ ਆਤਮਾ ਨੂੰ ਲੈਣਾ ਚਾਹੁੰਦਾ ਹੈ ਤੇ ਉਹਨੂੰ ਕੀ ਕਰਨਾ ਹੋਊਗਾ? ਆਪਣੇ ਅੰਦਰੋਂ ਬਦੀਆਂ ਨੂੰ ਕੱਢਣਾ ਹੋਊਗਾ, ਆਪਣੇ ਅੰਦਰੋਂ ਲਾਲਚ ਨੂੰ ਕੱਢਣਾ ਹੋਊਗਾ, ਵਿਭਚਾਰ ਨੂੰ ਕੱਢਣਾ ਹੋਊਗਾ, ਝੂਠ ਨੂੰ ਕੱਢਣਾ ਹੋਊਗਾ, ਬੁਰੀਆਂ ਸੋਚਾਂ ਨੂੰ ਕੱਢਣਾ ਹੋਊਗਾ। ਤੁਸੀਂ ਘਰ ਵਿੱਚੋਂ ਕੂੜਾ ਕੱਢ ਦਿਓ ਤੇ ਘਰ ਕੀ ਹੋ ਜਾਊਗਾ? ਸਾਫ਼ ਹੋ ਜਾਏਗਾ ਨਾ? ਤੇ ਅਸੀਂ ਆਪਣੇ ਅੰਦਰੋਂ ਕੂੜੇ ਨੂੰ ਕੱਢ ਦਾਂਗੇ ਤੇ ਸਾਡਾ ਆਤਮਾ ਕੀ ਹੋ ਜਾਏਗਾ? ਸਾਫ਼ ਹੋ ਜਾਏਗਾ। ਤਾਂ ਪਵਿੱਤਰ ਆਤਮਾ ਨੂੰ ਪ੍ਰਾਪਤ ਕਰਨਾ ਇੰਨਾ ਵੀ ਔਖਾ ਨਹੀਂ ਆ ਜਿੰਨਾ ਔਖਾ ਬਣਾ ਕੇ ਸਾਨੂੰ ਦੱਸਿਆ ਜਾਂਦਾ ਹੈ, ਜਿੰਨਾ ਔਖਾ ਸਾਡੇ ਅੱਗੇ ਪੇਸ਼ ਕੀਤਾ ਜਾਂਦਾ ਹੈ ਨਾ। ਪਵਿੱਤਰ ਆਤਮਾ ਨੂੰ ਪ੍ਰਾਪਤ ਕਰਨਾ ਇੰਨਾ ਔਖਾ ਨਹੀਂ ਆ। ਕਿਉਂ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਮੈਂ ਜਾਣਾ ਆ ਤਾਂ ਪਿਤਾ ਮੇਰੇ ਨਾਮ ਉੱਤੇ ਤੁਹਾਡੇ ਲਈ ਇੱਕ ਪਵਿੱਤਰ ਆਤਮਾ ਭੇਜੇਗਾ, ਸਹਾਇਕ ਭੇਜੇਗਾ, ਅਰਥਾਤ ਪਵਿੱਤਰ ਆਤਮਾ? ਕਿਉਂਕਿ ਸਾਡੇ ਪਾਪ ਪ੍ਰਭੂ ਯਿਸੂ ਮਸੀਹ ਜੀ ਨੇ ਚੱਕੇ ਆ। ਸਮਝ ਰਹੇ ਹੋ? ਜਦ ਤੱਕ ਪਾਪ ਸਾਡੇ ਅੰਦਰ ਆ, ਪਵਿੱਤਰ ਆਤਮਾ, ਸਾਡਾ ਆਤਮਾ ਪਵਿੱਤਰ ਹੋ ਹੀ ਨਹੀਂ ਸਕਦਾ। ਓਨੀ ਦੇਰ ਤੱਕ ਸਾਡਾ ਆਤਮਾ ਬਦੀ ਵਾਲਾ ਆਤਮਾ ਆ, ਦੁਸ਼ਟਪੁਣੇ ਵਾਲਾ ਆਤਮਾ ਆ। ਪਰ ਜਦੋਂ ਅਸੀਂ ਆਪਣੇ ਪਾਪ ਗੁਨਾਹ ਪ੍ਰਭੂ ਯਿਸੂ ਮਸੀਹ ਜੀ ਦੇ ਅੱਗੇ ਰੱਖ ਦਿੱਤੇ ਔਰ ਮੰਨਿਆ ਕਿ ਪ੍ਰਭੂ ਯਿਸੂ ਮਸੀਹ ਸਾਡੇ ਮੁਕਤੀ ਦਾਤਾ ਆ, ਇਕਰਾਰ ਕੀਤਾ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਮੇਰੇ ਪਾਪ ਚੱਕ ਲਏ, ਗੁਨਾਹ ਚੱਕ ਲਏ, ਹੁਣ ਪ੍ਰਭੂ ਯਿਸੂ ਮਸੀਹ ਪਿਤਾ ਦੇ ਕੋਲ ਆ ਤੇ ਉਹਨਾਂ ਨੇ ਸਾਡੇ ਲਈ ਕੀ ਭੇਜਿਆ ਆ? ਸਹਾਇਕ ਭੇਜਿਆ। ਉਹ ਸਹਾਇਕ ਕੀ ਆ? ਪਵਿੱਤਰ ਆਤਮਾ। ਕਹਿੰਦਾ ਜਿਹੜਾ ਸਭਨਾਂ ਗੱਲਾਂ ਦੇ ਵਿੱਚ ਤੁਹਾਡੀ ਅਗਵਾਈ ਕਰੇਗਾ।
ਤੁਸੀਂ ਸਭ ਤੋਂ ਪਹਿਲਾਂ ਕਿਹਦੀ ਸੁਣਦੇ ਹੋ? ਆਪਣੇ ਮਨ ਦੀ। ਆਪਣੇ ਮਾਤਾ ਪਿਤਾ ਤੋਂ ਵੀ ਪਹਿਲਾਂ, ਆਪਣੇ ਭੈਣਾਂ ਭਰਾਵਾਂ ਤੋਂ ਪਹਿਲਾਂ, ਆਪਣੇ ਪਤੀ ਪਤਨੀ ਤੋਂ ਪਹਿਲਾਂ, ਦੋਸਤਾਂ ਮਿੱਤਰਾਂ ਤੋਂ ਪਹਿਲਾਂ, ਸਭ ਤੋਂ ਪਹਿਲਾਂ ਕਿਹਦੀ ਸੁਣਦੇ ਹੋ? ਮਨ ਦੀ। ਕਿਉਂਕਿ ਮਨ ਨੇ ਕਿਹਾ ਜਾ ਜਾ ਕੇ ਲੰਮੇ ਪੈ ਜਾ, ਸਭ ਤੋਂ ਪਹਿਲਾਂ ਕਿਹਦੀ ਸੁਣੀ? ਮਨ ਨੇ ਕਿਹਾ ਰਹਿਣ ਦੇ, ਅਜੇ ਛੇਤੀ ਨਹੀਂ ਉੱਠਣ ਦੀ ਲੋੜ, ਅੱਜ ਕਿਸੇ ਨੇ ਡਿਊਟੀ ਤੇ ਨਹੀਂ ਜਾਣਾ, ਛੁੱਟੀ ਆ, ਹੋਰ 1 ਘੰਟਾ ਸੌਂ ਜਾ, ਤਾਂ ਕਿਹਦੀ ਪਹਿਲਾਂ ਸੁਣੀ? ਮਨ ਦੀ ਸੁਣੀ ਨਾ। ਮਨ ਕਰਦਾ ਜਾ ਚਾਹ ਦਾ ਕੱਪ ਬਣਾ ਕੇ ਪੀ, ਤਾਂ ਬਾਕੀਆਂ ਨੂੰ ਬਾਅਦ ਵਿੱਚ ਪੁੱਛਿਆ, ਸਭ ਤੋਂ ਪਹਿਲਾਂ ਕਿਹਦੀ ਸੁਣੀ ਆ? ਮਨ ਦੀ ਸੁਣੀ। ਅਸੀਂ ਸਭ ਤੋਂ ਪਹਿਲਾਂ ਆਪਣੇ ਮਨ ਦੀ ਸੁਣਦੇ ਆ। ਮਨ ਹੀ ਅਸਲ ਵਿੱਚ ਇੱਕ ਆਤਮਾ ਆ। ਜਿੱਦਾਂ ਇਨਸਾਨ ਦੇ ਅੰਦਰ, ਬਾਡੀ ਦੇ ਅੰਦਰ ਦਿਮਾਗ ਆ, ਇਦਾਂ ਪਵਿੱਤਰ ਆਤਮਾ ਦੇ ਅੰਦਰ ਮਨ ਆ। ਤੁਹਾਨੂੰ ਪਤਾ ਮਨ ਕਿਸੇ ਐਕਸਰੇ ਵਿੱਚ ਨਹੀਂ ਆਉਂਦਾ। ਮਨ ਕੋਈ ਫਿਜ਼ੀਕਲ ਪਾਰਟ ਆਫ ਬਾਡੀ ਨਹੀਂ ਆ। ਜਿਸਮਾਨੀ ਸਰੀਰ ਦਾ ਹਿੱਸਾ ਮਨ ਨਹੀਂ ਆ, ਮਨ ਆਤਮਾ ਦਾ ਹਿੱਸਾ ਆ। ਤੁਹਾਡਾ ਮਨ ਉਦਾਸ ਆ, ਜਾਓ ਜਿੱਡੀ ਵੱਡੀ ਮਰਜ਼ੀ MRI ਕਰਾ ਲਓ, ਸਕੈਨਿੰਗ ਕਰਾ ਲਓ, ਐਕਸਰਾ ਕਰਾ ਲਓ, ਬਲੱਡ ਟੈਸਟ ਕਰਾ ਲਓ, ਕਦੀ ਵੀ ਉਹਦੇ ਵਿੱਚ ਉਦਾਸੀ ਨਹੀਂ ਆਏਗੀ। ਅਰੇ ਡਾਕਟਰ ਕੀ ਕਹਿਣਗੇ? ਤੁਹਾਡੀਆਂ ਰਿਪੋਰਟਾਂ ਤਾਂ ਕਹਿੰਦੀਆਂ ਤੁਸੀਂ ਨੰਬਰ 9 ਹੋ, ਖੂਨ ਤੁਹਾਡਾ 13.5 gram, uric acid 4.3, cholesterol 170, count plates 4000, 4500, 4200, sugar ਤੁਹਾਡੀ ਜਿਹੜੀ ਆ ਉਹ 90 ਆ ਰਹੀ ਆ। ਤਾਂ ਤੁਹਾਡੀਆਂ ਰਿਪੋਰਟਾਂ ਤਾਂ ਬਹੁਤ ਹੀ ਅੱਛੀਆਂ ਆ ਰਹੀਆਂ ਆ, ਪਰ ਤੁਸੀਂ ਕਹਿ ਰਹੇ ਹੋ ਮੇਰੇ ਅੰਦਰ ਤਾਂ ਹਿੰਮਤ ਹੀ ਨਹੀਂ ਹੈਗੀ ਤੁਰਨ ਦੀ। ਪਰ ਰਿਪੋਰਟ ਕਹਿ ਰਹੀ ਆ ਤੇਰਾ ਖੂਨ ਵੀ ਪੂਰਾ ਆ, ਯੂਰਿਕ ਐਸਿਡ ਵੀ ਤੇਰਾ ਸਹੀ ਆ, ਕੋਲੇਸਟ੍ਰੋਲ ਵੀ ਸਹੀ ਆ, ਤੇਰੀਆਂ ਕਿਡਨੀਜ਼ ਸਹੀ ਕੰਮ ਕਰਦੀਆਂ ਆ, ਫਿਰ ਤੇਰੇ ਵਿੱਚ ਹਿੰਮਤ ਕਿਉਂ ਨਹੀਂ ਆ? ਕਿਉਂਕਿ ਮਨ ਦੀ ਸਕੈਨਿੰਗ ਨਹੀਂ ਹੁੰਦੀ। ਜੇ ਮਨ ਉਦਾਸ ਹੋ ਜਵੇ, ਸਰੀਰ ਥੱਕ ਜਾਂਦਾ ਆ। ਜੇ ਮਨ ਕਾਇਮ ਆ, ਸਰੀਰ ਨੂੰ ਭਾਵੇਂ ਖੋਤੇ ਵਾਂਗ ਵਾਹ ਲਓ, ਇਹਨੇ ਫਿਰ ਵੀ ਵਗੀ ਜਾਣਾ ਆ। ਮਨ ਖੁਸ਼ ਹੈ ਨਾ, ਜੇ ਮੰਨ ਲਓ ਤੁਹਾਨੂੰ ਖੁਸ਼ੀ ਆ ਕਿ ਮੇਰੇ ਨਿਆਣੇ ਦਾ ਛੁਹਾਰਾ ਆ, ਠਾਕਾ ਆ, ਜਨਮ ਦਿਨ ਆ, ਮੈਂ ਕਿਹਾ ਤੁਸੀਂ ਤੜਕੇ ਤੋਂ ਉੱਠ ਕੇ ਕੰਮ ਕਰਨ ਲੱਗ ਜਾਣਾ, ਪ੍ਰਾਹੁਣਿਆਂ ਨੇ ਖਾ ਪੀ ਕੇ ਚਲੇ ਜਾਣਾ, ਰਾਤ ਨੂੰ 2-2:30 ਵੱਜ ਜਾਣੇ ਸਭ ਕੁਝ ਸਾਂਭਣ ਸੁੱਤਣ ਨੂੰ, ਤਦ ਵੀ ਥਕਾਵਟ ਨਹੀਂ ਹੋਣੀ। ਕਿਉਂ? ਮਨ ਖੁਸ਼ ਆ, ਖੁਸ਼ੀ ਦਾ ਮਾਹੌਲ ਆ। ਅਚਾਨਕ ਕੋਈ ਬੁਰੀ ਖਬਰ ਸੁਣਨ ਨੂੰ ਮਿਲ ਗਈ, ਤੁਸੀਂ ਭਾਵੇਂ ਰੋਜ਼ ਜਿੰਮ ਲਾਉਣ ਵਾਲੇ ਹੋਵੋ, ਤੁਹਾਡਾ ਹਿਆ ਨਹੀਂ ਪੈਂਦਾ ਪਾਣੀ ਦਾ ਗਲਾਸ ਭਰ ਕੇ ਪੀਣ ਨੂੰ, ਕਿਉਂਕਿ ਮਨ ਥੱਕ ਗਿਆ।
ਸੋ ਮਨ, ਇਹਦਾ ਹੀ ਦੂਜਾ ਨਾਮ ਤੁਸੀਂ ਆਤਮਾ ਵੀ ਕਹਿ ਸਕਦੇ ਹੋ। ਤੁਸੀਂ ਸੋਚਦੇ ਕਿੱਥੋਂ? ਮਨ ਤੋਂ। ਵਿਚਾਰ ਕਿੱਥੇ ਆਉਂਦੇ ਆ? ਮਨ ਦੇ ਅੰਦਰ। ਤੇ ਸੁਣਦੇ ਕਿਹਦੀ ਆ? ਮਨ ਦੀ। ਤੇ ਲੱਭਦੇ ਫਿਰਦੇ ਆਤਮਾ ਨੂੰ। ਕਦੀ ਮਨ ਲੱਭਿਆ? ਤੁਹਾਨੂੰ ਕਿਸੇ ਨੇ ਕਿਹਾ ਕਿ ਪਰਮੇਸ਼ਵਰ ਤੁਹਾਡੇ ਆਤਮਾ ਦੇ ਅੰਦਰ ਆ? ਕਿੱਥੇ ਕਹਿੰਦੇ ਆ? ਮਨ ਦੇ ਅੰਦਰ, ਹਨਾ? ਜੇ ਤੁਸੀਂ ਮਨ ਨੂੰ ਜਿੱਤ ਲਿਆ ਤੇ ਸਮਝ ਲਓ ਜਗਤ ਨੂੰ ਜਿੱਤ ਲਿਆ। ਇਦਾਂ ਹੀ ਕਹਿੰਦੇ ਆ। ਸੋ ਸਾਨੂੰ ਇਹ ਚੀਜ਼ਾਂ ਚੰਗੇ ਤਰੀਕੇ ਨਾਲ ਸਮਝਣੀਆਂ ਪੈਣਗੀਆਂ। ਜਿਨ੍ਹਾਂ ਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਗਿਆ, ਅੱਧਿਆਂ ਵਿੱਚੋਂ ਤਾਂ ਭੁਲੇਖਾ ਆ ਕਿ ਉਹਨਾਂ ਨੂੰ ਪਵਿੱਤਰ ਆਤਮਾ ਦਾ ਵਰਦਾਨ ਮਿਲ ਗਿਆ, ਅੱਧਿਆਂ ਨਾਲੋਂ ਵੀ ਜ਼ਿਆਦਿਆਂ ਨੂੰ ਭੁਲੇਖਾ ਆ। ਹਾਂ, ਹੋ ਸਕਦਾ ਹੋਰਾਂ ਜ਼ਬਾਨਾਂ ਵਿੱਚ ਬੋਲਦੇ ਹੋਣ, ਹੋ ਸਕਦਾ ਹੋਰ ਕਈ ਸਾਈਨ ਹੋਣ ਉਹਨਾਂ ਦੇ ਕੋਲੇ, ਪਰ ਪਵਿੱਤਰ ਆਤਮਾ ਉਹਨਾਂ ਦੇ ਕੋਲੇ ਆ, ਇਹ 100% ਤਾਂ ਸ਼ੋਰ ਹੋਊਗਾ ਜੇ ਤੁਹਾਡੇ ਕੰਮ ਪਵਿੱਤਰਤਾਈ ਵਾਲੇ ਹੋਣਗੇ, ਜੇ ਤੁਹਾਡੀਆਂ ਸੋਚਾਂ ਨੇਕ ਹੋਣਗੀਆਂ, ਜੇ ਤੁਹਾਡੇ ਖਿਆਲ ਕਿਸੇ ਦੇ ਪ੍ਰਤੀ ਨੇਕ ਹੋਣਗੇ, ਜੇ ਕਿਸੇ ਨੇ ਕੋਈ ਚੀਜ਼ ਖਰੀਦੀ, ਕਿਸੇ ਦਾ ਕੁਝ ਭਲਾ ਹੋ ਗਿਆ, ਤੁਹਾਡੇ ਦਿਲ ਨੂੰ ਸਾੜ ਨਹੀਂ ਪਿਆ, ਤੁਹਾਡੇ ਮੱਥੇ ਤੇ ਤੀੜੀਆਂ ਨਹੀਂ ਪਈਆਂ, ਤੁਹਾਨੂੰ ਚਾਅ ਚੜਿਆ ਵੀ ਵਧੀਆ ਹੋਇਆ ਇਹਨਾਂ ਨੂੰ ਵੀ ਮਿਲ ਗਿਆ, ਫੇਰ ਕੀ ਹੋਇਆ, ਭਾਵੇਂ ਸਾਡੇ ਨਾਲ ਦੁਸ਼ਮਣੀ ਕਰਦਾ, ਕੋਈ ਗੱਲ ਨਹੀਂ, ਫੇਰ ਕੀ ਹੋਇਆ, ਇਹਨਾਂ ਨੂੰ ਵੀ ਰੱਬ ਨੇ ਬਲੈਸ ਕੀਤਾ। ਅਗਰ ਇਹ ਸਿਸਟਮ ਬਣ ਗਿਆ ਤਦ ਤੁਸੀਂ ਸਮਝ ਲਓ ਕਿ ਪਵਿੱਤਰ ਆਤਮਾ ਜਿਹੜਾ ਆ ਉਹ ਤੁਹਾਡਾ ਆਤਮਾ ਪਵਿੱਤਰ ਆਤਮਾ ਹੋ ਰਿਹਾ ਆ। ਵਚਨ 'ਚ ਕੀ ਲਿਖਿਆ? ਅਸੀਂ ਅੰਸ਼ ਅੰਸ਼ ਕਰਕੇ ਪਰਮੇਸ਼ਵਰ ਜਿਹੇ ਬਣਦੇ ਜਾਂਦੇ ਆ, ਰਾਈਟ? ਥੋੜੇ ਥੋੜੇ ਕਰਕੇ। ਮਨ ਇੱਕ ਹੀ ਦਿਨ 'ਚ ਨਹੀਂ ਬਦਲਦਾ, ਸਾਡਾ ਸੁਭਾਅ ਇੱਕ ਹੀ ਦਿਨ ਵਿੱਚ ਨਹੀਂ ਬਦਲਦਾ। ਅਸੀਂ ਅੰਸ਼ ਅੰਸ਼ ਕਰਕੇ ਉਹਦੇ ਜਿਹੇ ਹੋ ਰਹੇ ਹਾਂ। ਮਤਲਬ ਕਿ ਥੋੜਾ ਥੋੜਾ ਬਦਲਾਵ ਐਵਰੀ ਡੇ ਸਾਡੇ ਵਿੱਚ ਆ ਰਿਹਾ ਆ, ਥੋੜੀ ਥੋੜੀ ਬੁਰਾਈ ਖਤਮ ਹੋ ਰਹੀ ਆ ਔਰ ਅਸੀਂ ਥੋੜਾ ਥੋੜਾ ਕਰਕੇ ਚੰਗੇ ਹੁੰਦੇ ਜਾ ਰਹੇ ਹਾਂ। ਹਾਲੇਲੂਇਆ। ਤੁਸੀਂ ਦੇਖੋ, ਘਰ ਨਾਲੋਂ ਛੋਟਾ ਹੁੰਦਾ ਦਰਵਾਜ਼ਾ। ਘਰ ਬਹੁਤ ਵੱਡਾ ਆ, ਦਰਵਾਜ਼ਾ ਛੋਟਾ ਆ। ਦਰਵਾਜ਼ੇ ਨਾਲੋਂ ਵੀ ਛੋਟਾ ਹੁੰਦਾ ਜਿੰਦਾ, ਤੇ ਜਿੰਦੇ ਨਾਲੋਂ ਵੀ ਛੋਟੀ ਹੁੰਦੀ ਚਾਬੀ।
ਜੇ ਉਹ ਚਾਬੀ ਜਿੰਦੇ ਨੂੰ ਨਾ ਲਾਈ ਜਾਏ ਤੇ ਸਾਰਾ ਘਰ ਲੌਕ ਆ, ਸਮਝ ਰਹੇ ਹੋ? ਤੇ ਉਹ ਛੋਟੀ ਜਿਹੀ ਚਾਬੀ ਦੇ ਨਾਲ ਜਿੰਦਾ ਅਨਲੌਕ ਕਰ ਦੋ ਤਾਂ ਕੀ ਹੋਏਗਾ? ਸਾਰਾ ਘਰ ਖੁੱਲ ਜਾਏਗਾ। ਇਸ ਲਈ ਛੋਟੀ ਛੋਟੀ ਚੀਜ਼ ਨੂੰ ਸਧਾਰਨ ਨਾ ਸਮਝੋ। ਇੱਕ ਛੋਟੀ ਜਿਹੀ ਚੀਜ਼ ਤੁਹਾਡੇ ਜੀਵਨ ਦੇ ਵਿੱਚ ਇੱਕ ਵੱਡੀ ਆਸ਼ੀਸ਼ ਨੂੰ ਰੋਕ ਸਕਦੀ ਆ, ਔਰ ਇੱਕ ਛੋਟਾ ਜਿਹਾ ਬਦਲਾਵ ਤੁਹਾਡੇ ਜੀਵਨ ਵਿੱਚ ਵੱਡੀ ਆਸ਼ੀਸ਼ ਨੂੰ ਖੋਲ ਸਕਦਾ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਝੂਠ ਛੱਡਿਆ ਨਹੀਂ ਗੁਜ਼ਾਰਾ ਹੋਣਾ, ਅਸੀਂ ਕਿਹੜਾ ਲੋਕਾਂ ਨੂੰ ਵੱਢਦੇ ਫਿਰਦੇ ਆ, ਅਸੀਂ ਕਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ, ਝੂਠ ਕੋਈ ਪਾਪ ਥੋੜੀ ਆ। ਛੋਟੀ ਜਿਹੀ ਚੀਜ਼ ਛੱਡਣੀ ਨਹੀਂ ਚਾਹੀਦੀ। ਹੋ ਸਕਦਾ ਤੁਸੀਂ ਜਿਸ ਲੈਵਲ ਤੇ ਪਹੁੰਚਣਾ ਚਾਹੁੰਦੇ ਹੋ ਉੱਥੇ ਨਾ ਪਹੁੰਚਣ ਦੀ ਵਜ੍ਹਾ ਉਹ ਝੂਠ ਹੀ ਹੋਵੇ। ਤੁਸੀਂ ਕਿਸੇ ਇੱਕ ਮਨੁੱਖ ਨੂੰ, ਸਾਰੀ ਦੁਨੀਆ ਨੂੰ ਮਾਫ ਕਰਤਾ, ਤੁਸੀਂ ਕਹਿੰਦੇ ਮੈਂ ਇਹਨੂੰ ਨਹੀਂ ਮਾਫ ਕਰਨਾ। ਔਰ ਤੁਸੀਂ ਇੰਨੀ ਮਿਹਨਤ ਕਰ ਰਹੇ ਹੋ, ਇੰਨੀ ਮਿਹਨਤ ਕਰ ਰਹੇ ਹੋ, ਫਿਰ ਵੀ ਸਫਲ ਨਹੀਂ ਹੋ ਰਹੇ। ਤੁਸੀਂ ਸੋਚਦੇ ਹੋ ਮੈਂ ਦਸਮਾਂਸ਼ ਦੇ ਰਿਹਾ, ਮੈਂ ਹੈਕਲ ਦੇ ਵਿੱਚ ਜਾ ਰਿਹਾ, ਮੈਂ ਉੱਥੇ ਜਾ ਕੇ ਸੇਵਾ ਕਰਦਾ ਹਾਂ, ਸਭ ਕੁਝ ਕਰਦਾ, ਪਤਾ ਨਹੀਂ ਪ੍ਰਭੂ ਮੇਰੀ ਕਿਉਂ ਨਹੀਂ ਸੁਣਦਾ। ਇੱਕ ਛੋਟੀ ਚਾਬੀ ਦੀ ਜ਼ਰੂਰਤ ਆ। ਉਹ ਜਿਹੜਾ ਇੱਕ ਇਨਸਾਨ ਰੱਖਿਆ ਹੋਇਆ ਨਾ ਕਿ ਜਿਹਨੂੰ ਮਾਫ ਨਹੀਂ ਕਰਨਾ, ਉਹਨੂੰ ਮਾਫ ਕਰ ਦੋ, ਹੋ ਸਕਦਾ ਅਗਲੇ ਹੀ ਦਿਨ ਸਫਲਤਾ ਤੁਹਾਡਾ ਦਰਵਾਜ਼ਾ ਖੜਕਾ ਦੇਵੇ। ਇਹ ਨਾ ਸੋਚਿਆ ਕਰੋ ਕਿ ਕੋਈ ਨਹੀਂ, ਬਾਕੀ ਤਾਂ ਕੰਮ ਕਰ ਹੀ ਰਹੇ ਆ, 10 ਚੋਂ 9 ਨੰਬਰਾਂ ਵਾਲਾ ਪਾਸ ਹੋ ਜਾਂਦਾ, ਕਿ 9 ਹੁਕਮ ਮੰਨ ਲਏ, 10ਵਾਂ ਛੱਡ ਦਿੱਤਾ। ਮੰਨ ਲਓ ਤੁਸੀਂ 9 ਹੁਕਮ ਮੰਨ ਲਏ ਤੇ ਜਿਹੜਾ 10ਵਾਂ ਛੱਡਿਆ ਆ ਉਹ ਇਹ ਆ ਕਿ ਵਿਭਚਾਰ ਕਰ ਰਹੇ ਹੋ, ਕੀ ਪਰਮੇਸ਼ਵਰ ਮਾਫ ਕਰ ਦੂਗੇ? ਜਾਂ ਤੁਸੀਂ 9 ਦੇ 9 ਹੁਕਮ ਮੰਨ ਲਏ, ਤੁਸੀਂ ਜਿਹੜਾ ਇੱਕ ਹੁਕਮ ਛੱਡਿਆ ਆ 10 ਦੇ ਵਿੱਚੋਂ, ਉਹ ਆ ਕਿ ਤੁਸੀਂ ਪਰਮੇਸ਼ਵਰ ਦੇ ਸਾਹਮਣੇ ਕੋਈ ਸ਼ਰੀਕ ਖੜਾ ਕਰ ਲਿਆ, ਪਰਮੇਸ਼ਵਰ ਦੀ ਥਾਂ ਤੇ ਪਰਮੇਸ਼ਵਰ ਦੀ ਉਪਮਾ ਕਿਸੇ ਹੋਰ ਨੂੰ ਦੇ ਰਹੇ ਹੋ, ਕਿਉਂਕਿ ਵਚਨ 'ਚ ਲਿਖਿਆ ਮੇਰੇ ਸਨਮੁਖ ਤੇਰੇ ਲਈ ਕੋਈ ਦੂਜਾ ਦੇਵੀ ਦੇਵ ਨਹੀਂ ਹੋਣਾ ਚਾਹੀਦਾ। ਬਾਕੀ ਤੁਸੀਂ ਸਭ ਕਰ ਰਹੇ ਹੋ, ਕੋਈ ਵਿਭਚਾਰ ਨਹੀਂ, ਕੋਈ ਪੇਰੈਂਟਸ ਦੇ ਨਾਲ ਪੰਗਾ ਨਹੀਂ, ਕੋਈ ਕੁਛ ਨਹੀਂ, ਕੋਈ ਲਾਲਚ ਨਹੀਂ ਹੈਗਾ, ਪਰ ਤੁਸੀਂ ਇੱਕ ਚੀਜ਼ ਕਿ ਤੁਸੀਂ ਪਰਮੇਸ਼ਵਰ ਦੀ ਉਪਮਾ ਪਰਮੇਸ਼ਵਰ ਨੂੰ ਨਹੀਂ ਦੇ ਰਹੇ। ਕੀ ਪਰਮੇਸ਼ਵਰ ਤੁਹਾਡੇ ਉੱਤੇ ਖੁਸ਼ ਹੋਊਗੇ? ਪਰ ਤੁਸੀਂ ਤਾਂ 9 ਹੁਕਮ ਮੰਨ ਰਹੇ ਆ, ਇੱਕ ਹੀ ਛੱਡਿਆ ਆ।
ਹਰ ਫਾਰਮੂਲਾ ਹਰ ਜਗ੍ਹਾ ਤੇ ਨਹੀਂ ਚੱਲਦਾ। ਇਸ ਲਈ ਅਸੀਂ ਥੋੜਾ ਥੋੜਾ ਕਰਕੇ ਰੋਜ਼ ਬਦਲਣਾ ਹੈ। ਥੋੜੀ ਥੋੜੀ ਪਵਿੱਤਰਤਾਈ ਆਪਣੇ ਆਤਮਾ ਵਿੱਚ ਰੋਜ਼ ਲੈ ਕੇ ਆਉਣਾ ਹੈ। ਜਦੋਂ ਥੋੜੀ ਥੋੜੀ ਪਵਿੱਤਰਤਾ ਆਉਣ ਲੱਗ ਗਈ, ਸਾਡਾ ਆਤਮਾ ਇੱਕ ਦਿਨ ਪਵਿੱਤਰ ਆਤਮਾ ਹੋ ਜਾਏਗਾ ਔਰ ਫਿਰ ਇਹ ਸਭਨਾਂ ਗੱਲਾਂ 'ਚ ਸਾਡੀ ਅਗਵਾਈ ਕਰੂਗਾ। ਹੁਣ ਜਿਹਦਾ ਮਨ ਖਰਾਬ ਆ, ਜਿਹਦੀ ਨੀਤ ਮਾੜੀ ਆ ਜਾਂ ਬਦੀ ਆ ਜਿਹਦੀ ਨੀਤ ਵਿੱਚ, ਉਹ ਕਿੱਦਾਂ ਦਾ ਸੁਝਾਅ ਦਊਗਾ ਇਨਸਾਨ ਨੂੰ? ਉਹਨੇ ਗਲਤ ਕੰਮ ਕਰਨ ਦਾ ਸੁਝਾਅ ਦੇਣਾ। ਉਹਨੇ ਕਿਸੇ ਦਾ ਰਿਸ਼ਤਾ ਹੋਇਆ ਆ, ਕੋਈ ਪੁੱਛਣ ਆ ਗਿਆ ਤੁਹਾਡੇ ਘਰ ਵੀ ਬੰਦੇ ਕਿੱਦਾਂ ਦੇ, ਜੇ ਮਨ ਵਿੱਚ ਬਦੀ ਆ, ਮਨ ਨੇ ਕਹਿਣਾ ਭਾਨੀ ਮਾਰ ਦੇ, ਆਪਣੇ ਨਿਆਣੇ ਦਾ ਦੱਸ ਵੀ ਸਾਡਾ ਨਿਆਣਾ ਇਹਨਾਂ ਨਾਲੋਂ ਜ਼ਿਆਦਾ ਪੜ੍ਹਿਆ ਆ, ਅਸੀਂ ਇਹਨਾਂ ਨਾਲੋਂ, ਇਹਨਾਂ ਨੇ ਮਰੂਤੀ ਦੇਣੀ ਆ, ਅਸੀਂ ਸਵਿਫਟ ਦਵਾਂਗੇ। ਸਮਝ ਰਹੇ ਹੋ? ਉਹਨਾਂ ਨੇ ਮੰਜਾ ਦੇਣਾ ਤੇ ਅਸੀਂ ਪਲੰਘ ਦਵਾਂਗੇ। ਉਹ ਜੇ ਨਹੀਂ ਮੁੰਦੀ ਪਾਉਂਦੇ, ਉਹ ਕਹਿੰਦੇ ਉਦਾਂ ਹੀ ਮਿਲਣੀਆਂ ਕਰਨੀਆਂ, ਅਸੀਂ ਮੁੰਦੀਆਂ ਨਾਲ ਕਰਾਂਗੇ। ਇਹ ਕੀ ਆ? ਦੁਸ਼ਟ ਆਤਮਾ, ਦੁਸ਼ਟਪੁਣਾ ਆ। ਦੁਸ਼ਟ ਆਤਮਾ ਨੂੰ ਸਿੰਗ ਨਹੀਂ ਲੱਗੇ ਹੋਏ। ਦੁਸ਼ਟ ਆਤਮਾ ਜੀਭ ਕੱਢ ਕੇ ਆਵੇ, ਇਹ ਲਾਜ਼ਮੀ ਨਹੀਂ ਆ। ਅਗਰ ਤੁਹਾਡਾ ਮਨ ਤੁਹਾਨੂੰ ਸਲਾਹ ਦੁਸ਼ਟਪੁਣੇ ਵਾਲੀ ਦੇ ਰਿਹਾ ਆ, ਤਾਂ ਮਤਲਬ ਕਿ ਤੁਹਾਡੇ ਅੰਦਰ ਜਿਹੜਾ ਆਤਮਾ ਉਹ ਕਿਹੜਾ ਆ? ਦੁਸ਼ਟ ਆਤਮਾ ਆ। ਮਨ ਕਹਿ ਰਿਹਾ ਆਪਣੀ ਪਤਨੀ ਨੂੰ ਛੱਡ, ਉਹ ਕਿਹੜਾ ਤੈਨੂੰ ਦੇਖਦੀ ਆ, ਬਾਹਰ ਤੁਰਿਆ ਫਿਰ ਜੋ ਮਰਜ਼ੀ ਕਰ, ਜਾਂ ਆਪਣੇ ਪਤੀ ਨੂੰ ਛੱਡ, ਬਾਹਰ ਤੁਰੀ ਫਿਰ ਜੋ ਮਰਜ਼ੀ ਕਰ। ਤੁਸੀਂ ਭਾਵੇਂ ਜਿੰਨੀਆਂ ਮਰਜ਼ੀ ਭਾਸ਼ਾ ਜਾਣਦੇ ਹੋਵੋ, ਤੁਸੀਂ ਜਿੰਨਾ ਮਰਜ਼ੀ ਦਾਨ ਕਰਦੇ ਹੋਵੋ, ਕੀ ਤੁਹਾਡਾ ਆਤਮਾ ਪਵਿੱਤਰ ਆਤਮਾ ਆ ਕਿ ਦੁਸ਼ਟ ਆਤਮਾ ਆ? ਫਿਰ ਦੁਸ਼ਟ ਆਤਮਾ ਆ। ਤਾਂ ਅਸੀਂ ਸਿਆਣ ਕਰਨੀ ਆ ਕਿ ਸਾਡੇ ਅੰਦਰ ਕਿਹੜਾ ਆਤਮਾ ਆ। ਹੁਣ ਇਸੇ ਤਰ੍ਹਾਂ ਹੀ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ, ਜਦੋਂ ਪਵਿੱਤਰ ਆਤਮਾ ਜਿਹੜਾ ਸਹਾਇਕ ਆ ਉਹ ਆਏਗਾ, ਉਹ ਤੁਹਾਨੂੰ ਸਭਨਾਂ ਗੱਲਾਂ ਵਿੱਚ ਅਗਵਾਈ ਕਰੇਗਾ ਤੇ ਨਾਲ ਕੀ ਲਿਖਿਆ? ਮੇਰੀਆਂ ਕਹੀਆਂ ਗੱਲਾਂ ਤੁਹਾਨੂੰ ਚੇਤੇ ਕਰਵਾਏਗਾ। ਕਿਹੜੀਆਂ ਗੱਲਾਂ ਚੇਤੇ ਕਰਵਾਏਗਾ? ਪਰਮੇਸ਼ਵਰ ਦੀਆਂ ਗੱਲਾਂ। ਹੁਣ ਪਰਮੇਸ਼ਵਰ ਦੀਆਂ ਗੱਲਾਂ ਕਿੰਨਾਂ ਨੂੰ ਚੇਤੇ ਆਉਂਦੀਆਂ? ਜਿਨ੍ਹਾਂ ਦੇ ਮਨ ਸੁਧਰ ਗਏ, ਜਿਨ੍ਹਾਂ ਦੇ ਮਨਾਂ ਦੇ ਅੰਦਰੋਂ ਬੁਰਾਈ ਖਤਮ ਹੋ ਗਈ। ਜਦੋਂ ਤੁਸੀਂ ਕੋਈ ਬੁਰਾ ਕੰਮ ਕਰਨ ਲੱਗੋਗੇ, ਤੁਹਾਡੇ ਆਤਮਾ ਨੇ ਕਹਿਣਾ ਵਚਨ 'ਚ ਲਿਖਿਆ ਆ, ਇਦਾਂ ਨਹੀਂ ਕਰਨਾ, ਰਹਿਣ ਦੇ। ਉਹ ਚੇਤੇ ਕਰਾਏਗਾ ਵਚਨ 'ਚ ਕੀ ਲਿਖਿਆ ਆ। ਤੁਸੀਂ ਕਿਸੇ ਬਾਰੇ ਬੁਰਾ ਸੋਚੋਗੇ, ਤੁਹਾਡੇ ਮਨ ਦੇ ਅੰਦਰੋਂ ਆਵਾਜ਼ ਆਉਣੀ, ਕਿਹੜੀਆਂ ਸੋਚਾਂ ਸੋਚਣ ਡਿਆ ਆ, ਵਚਨ ਵਿੱਚ ਲਿਖਿਆ ਆ, ਇਦਾਂ ਨਹੀਂ ਕਰਨਾ।